ਡਾ. ਰਾਜੀਵ ਪ੍ਰਾਸ਼ਰ ਨੇ ਅੱਜ ਸਿਵਲ ਸਰਜਨ ਫਿਰੋਜ਼ਪੁਰ ਵਜੋਂ ਅਹੁਦਾ ਸੰਭਾਲਿਆ। ਇਸ ਮੌਕੇ ਦਫ਼ਤਰ ਦੇ ਅਧਿਕਾਰੀਆਂ ਤੇ ਸਟਾਫ ਵੱਲੋਂ ਉਹਨਾਂ ਦਾ ਫੁੱਲਾਂ ਦੇ ਗੁਲਦਸਤੇ ਨਾਲ ਸਵਾਗਤ ਕੀਤਾ ਗਿਆ। ਅਹੁਦਾ ਸੰਭਾਲਣ ਮਗਰੋਂ ਡਾਕਟਰ ਪ੍ਰਾਸ਼ਰ ਨੇ ਕਿਹਾ ਕਿ ਸਾਰੇ ਸਰਕਾਰੀ ਪ੍ਰੋਗਰਾਮਾਂ ਨੂੰ ਇਨ ਬਿਨ ਲਾਗੂ ਕਰਨਾ ਅਤੇ ਆਮ ਆਦਮੀ ਕਲੀਨਿਕਾਂ ਅਤੇ ਸਰਕਾਰੀ ਹਸਪਤਾਲਾਂ ਵਿੱਚ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣਾ ਉਹਨਾਂ ਦੀ ਮੁੱਖ ਤਰਜੀਹ ਰਹੇਗੀ। ਉਹਨਾਂ ਮਿਲਾਵਟਖੋਰਾਂ ਨੂੰ ਸਖਤ ਚੇਤਾਵਨੀ ਦਿੰਦਿਆਂ ਕਿਹਾ ਕਿ ਖਾਣ ਪੀਣ ਵਾਲੀਆਂ ਵਸਤੂਆਂ ਵਿੱਚ ਕਿਸੇ ਵੀ ਤਰ੍ਹਾਂ ਦੀ ਮਿਲਾਵਟ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਨਸ਼ੇ ਦੇ ਮਾੜੇ ਪ੍ਰਭਾਵਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇਗਾ ਅਤੇ ਨਸ਼ਾ ਛੁਡਾਊ ਕੇਂਦਰਾਂ ਵਿੱਚ ਮਰੀਜ਼ਾਂ ਨੂੰ ਬਿਹਤਰ ਇਲਾਜ ਦਿੱਤਾ ਜਾਵੇਗਾ। ਅਖੀਰ ਵਿੱਚ ਉਹਨਾਂ ਸਾਰੇ ਸਟਾਫ ਨੂੰ ਸਾਫ਼ ਸੁਥਰਾ ਅਤੇ ਇਮਾਨਦਾਰੀ ਨਾਲ ਕੰਮ ਕਰਨ ਦੀ ਹਦਾਇਤ ਵੀ ਦਿੱਤੀ।
ਮੈਂ ਡਾਕਟਰ ਰਾਜੀਵ ਪ੍ਰਾਸ਼ਰ ਆਪਣੀ ਅੱਜ ਬਤੌਰ ਸਿਵਲ ਸਰਜਨ ਫਿਰੋਜ਼ਪੁਰ ਅੱਜ ਜੁਆਇਨ ਕੀਤਾ ਤੇ ਮੈਂ ਇੱਥੇ ਇਹੀ ਕਹਿਣਾ ਚਾਹੁੰਦਾ, ਸਭ ਤੋਂ ਪਹਿਲਾਂ ਅੱਜ ਲੋਕਲ ਸਟਾਫ ਪ੍ਰੋਗਰਾਮ ਆਫੀਸਰਸ ਜਿੰਨੇ ਸੀਗੇ ਸਿਵਲ ਸਰਜਨ ਆਫਿਸ ਦੇ, ਉਹਨਾਂ ਨਾਲ ਇੱਕ ਬਰੀਫ ਜਿਹੀ ਮੀਟਿੰਗ ਕੀਤੀ ਹੈ। ਤੇ ਮੇਰਾ ਮੈਸੇਜ ਇਹੀ ਰਹੇਗਾ ਵੀ ਆਪਾਂ ਜਿਹੜੀਆਂ ਹੈਲਥ ਸੇਵਾਵਾਂ ਹੈਗੀਆਂ ਲੋਕਾਂ ਨੂੰ ਜਿਹੜੀਆਂ ਸਭ ਤੋਂ ਅੱਛੀਆਂ ਪ੍ਰਦਾਨ ਕਰਨੀਆਂ, ਇਹੀ ਮੋਟਿਵ ਰਹੇਗਾ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਸ਼ਹਿਰ ਵਾਸੀਆਂ ਨੂੰ ਜਾਂ ਹੋਰ ਕਿਸੇ ਵੀ ਅਦਾਰਿਆਂ ਨੂੰ ਕਿ ਜੋ ਵੀ ਹੈਲਥ ਪੱਖੋਂ ਸਹੂਲਤਾਂ ਆਪਾਂ ਦੇਣੀਆਂ, ਉਹਦੇ 'ਚ ਕੋਈ ਵੀ ਕਮੀ ਪੇਸ਼ੀ ਨਾ ਨਜ਼ਰ ਆਏ। ਤੇ ਮੇਰੀ ਕੋਸ਼ਿਸ਼ ਇਹੀ ਰਹੇਗੀ ਲੋਕਾਂ ਨੂੰ ਵੀ ਜਿਵੇਂ ਡੀਐਚਓ ਸਾਹਿਬ ਦਾ ਹੈਗਾ, ਉਹਨਾਂ ਕੋਲ ਮੈਂ ਬਰੀਫਿੰਗ ਲਈ ਅੱਜ, ਆਮ ਆਦਮੀ ਕਲੀਨਿਕਸ ਬਾਰੇ ਡਾਕਟਰ ਗੁਰਮੇਜ ਕੋਲੋਂ ਲਿਆ ਥੋੜ੍ਹੀ ਜਿਹੀ ਬਰੀਫਿੰਗ ਅੱਜ ਮੈਂ, ਕਿਉਂਕਿ ਬਤੌਰ ਅੱਜ ਹਾਲੇ ਮੇਰਾ ਪਹਿਲਾ ਦਿਨ ਹੀ ਆ ਤੇ ਮੈਂ ਥੋੜ੍ਹਾ ਜਿਹਾ ਆਮ ਆਦਮੀ ਕਲੀਨਿਕਸ ਤੇ ਜ਼ਿਆਦਾ ਫੋਕਸ ਕਰ ਰਿਹਾ ਸੀ। ਤੇ ਇਹਦੇ 'ਚ ਮੈਂ ਹੋਰ ਦੱਸਣਾ ਚਾਹੁੰਦਾ ਵੀ ਤਿੰਨ ਨਵੇਂ ਹੋਰ ਜਿਹੜੇ ਆਮ ਆਦਮੀ ਕਲੀਨਿਕਸ ਆ ਆਪਣੇ ਸਿਟੀ ਫਿਰੋਜ਼ਪੁਰ ਨੂੰ ਮਿਲਣ ਜਾ ਰਹੇ ਆ, ਇਸ ਕਰਕੇ ਉਹਦੇ 'ਚ ਫਿਰ ਬਹੁਤ ਅੱਛੀਆਂ ਸਿਹਤ ਸੇਵਾਵਾਂ ਸਿਟੀ ਦੇ ਲੋਕਾਂ ਨੂੰ ਮਿਲਣਗੀਆਂ। ਤੇ ਬਾਕੀ ਡੀਐਚਓ ਸਾਹਿਬ ਨਾਲ ਇੱਕ ਬਰੀਫ ਜਿਹੀ ਮੀਟਿੰਗ ਮੈਂ ਲਈ ਆ ਤੇ ਆਪਣੇ ਲੋਕਲ ਜਿਹੜਾ ਆਫਿਸ ਆ ਉਹਦਾ ਸਾਰਿਆਂ ਦਾ ਅੱਜ ਸਟਾਫ ਨੂੰ ਮੈਂ ਮਿਲਿਆ। ਡੀਐਚਓ ਸਾਹਿਬ ਨੂੰ ਮੈਂ ਇਹੀ ਕਿਹਾ ਵੀ ਚਲੋ ਸ਼ਹਿਰ ਦੇ ਵਿੱਚ ਜਿੰਨਾ ਵੀ ਹੈਗਾ ਖਾਣ ਦੇ ਪਦਾਰਥ ਆ ਜਿਹੜੇ ਕਿ ਆਮ ਪਬਲਿਕ ਯੂਜ਼ ਕਰਦੀ ਆ, ਉਹਨਾਂ 'ਚ ਕੋਈ ਮਿਲਾਵਟ ਜਾਂ ਮਿਲਾਵਟਖੋਰੀ ਦਾ ਕੰਮ ਨਾ ਹੋਵੇ। ਸੋ ਦੇਖੋ, ਸਿਹਤ ਜਿਹੜੀ ਤਾਂ ਹੀ ਅੱਛੀ ਹੋ ਸਕਦੀ ਹੈ ਜੇ ਖਾਣ ਪੀਣ ਵਾਲੀਆਂ ਚੀਜ਼ਾਂ ਅੱਛੀਆਂ ਹੋਣਗੀਆਂ। ਸੋ ਇਹਦੇ 'ਚ ਰਿਸਪੌਂਸਿਬਿਲਿਟੀ ਹੈਲਥ ਡਿਪਾਰਟਮੈਂਟ ਦੀ ਬਹੁਤ ਅਹਿਮ ਹੁੰਦੀ ਹੈ। ਤੇ ਮੈਂ ਐਜ਼ ਏ ਸਿਵਲ ਸਰਜਨ ਡੀਐਚਓ ਸਾਹਿਬ ਨੂੰ ਇਹ ਇਨਸਟਰਕਸ਼ਨ ਦਿੱਤੀਆਂ ਵੀ ਆਪਾਂ ਜਿਹੜਾ ਸਿਹਤ ਸੇਵਾਵਾਂ ਜਿਹੜੀਆਂ ਲੋਕਾਂ ਨੂੰ ਖਾਣ ਪੀਣ ਦੀਆਂ ਆਈਟਮਸ ਸਪੈਸ਼ਲੀ ਜਿਹੜੀਆਂ ਕੋਈ ਵੀ ਖੁੱਲ੍ਹੀਆਂ ਨਾ ਵਿਕਣ ਰੇਹੜੀਆਂ ਤੇ, ਜਿਵੇਂ ਫੂਡ ਵਿਕਦੇ ਅੱਜ ਕੱਲ੍ਹ, ਸਾਰੇ ਕਵਰਡ ਹੋਣ। ਉਹ ਅਸੀਂ ਚਲੋ ਅੱਜ ਪਹਿਲਾ ਦਿਨ ਹੈ, ਮੈਂ ਆਪ ਵੀ ਲੋਕਾਂ ਨਾਲ ਇੰਟਰੈਕਟ, ਜਿਹੜੇ ਵੀ ਹੈਗੇ ਇੱਥੇ ਲੋਕਲ ਆਪਣੇ ਮਠਿਆਈ ਦੀਆਂ ਦੁਕਾਨਾਂ ਵਾਲੇ ਜਾਂ ਹੋਰ ਫੂਡ ਦੀਆਂ ਆਪਣੇ ਵਿਕਰੇਤਾ ਹੈਗੇ ਆ, ਉਹਨਾਂ ਨਾਲ ਮੀਟਿੰਗ ਕਰਾਂਗੇ ਇੱਕ ਸ਼ਾਰਟ ਜਿਹੀ। ਪਹਿਲਾਂ ਆਪਾਂ ਮੈਸੇਜ ਉਹਨਾਂ ਨੂੰ ਲਾਵਾਂਗੇ, ਐਡਵਾਈਸ ਦੇਵਾਂਗੇ ਸਾਰੀਆਂ ਵੀ ਕੀ ਕੀ ਚੀਜ਼ਾਂ ਜ਼ਰੂਰੀ ਹੈ, ਕਿਸ ਤਰ੍ਹਾਂ ਉਹਨਾਂ ਦੀ ਆਪਾਂ ਸਿਹਤ ਸੰਭਾਲ ਲਈ ਇਹਨਾਂ ਨੂੰ ਢੱਕ ਕੇ ਰੱਖਣਾ। ਸੋ ਮੇਰਾ ਮੈਸੇਜ ਬਰੀਫਲੀ ਇਹੀ ਹੈ। ਬਸ ਮੈਂ ਅੱਜ ਸਾਰੇ ਸਿਟੀ ਨੂੰ ਇਹੀ ਕਹਿਣਾ ਚਾਹੁੰਦਾ ਵੀ ਮੈਂ ਪੂਰੀ ਆਪਣੀ ਤਨ ਮਨ ਓਨੈਸਟੀ ਨਾਲ, ਡੈਡੀਕੇਸ਼ਨ ਨਾਲ ਇਹੀ ਸੇਵਾ ਕਰਾਂਗਾ ਵੀ ਆਪਣੇ ਫਿਰੋਜ਼ਪੁਰ ਨਿਵਾਸੀਆਂ ਦੀ, ਤਾਂ ਕਿ ਹੈਲਥ ਸੇਵਾਵਾਂ ਐਨ ਜੋ ਵੀ ਹੈਗਾ ਪਹਿਲੇ ਨੰਬਰ ਤੇ ਆ ਸਕਣ ਪੰਜਾਬ ਦੇ ਵਿੱਚ। ਇਹੀ ਮੇਰੀ ਕੋਸ਼ਿਸ਼ ਰਹੇਗੀ।